ਕਿਤੇ ਬਾਥਰੂਮ ਵਾਲੀ ਜਗ੍ਹਾ ਤੇ ਸੱਟ ਵੱਜੀ ਹੈ।
ਸਬਰ, 5 ਮਿੰਟ ਬਾਅਦ ਗੱਲ ਕਰ, 2 ਮਿੰਟ।
ਸਾਰੀ ਗੱਲ।
ਸਬਰ, ਤੇਰੇ ਪੈਰੋਂ ਚੁੱਪ ਨਹੀਂ ਹੋਣਾ, 5 ਮਿੰਟ।
ਨਾ ਤੁਹਾਡਾ?
ਮੇਰਾ ਨਾਂ ਜੀ ਬੰਟੀ ਹੈਗਾ।
ਕੀ ਮਾਮਲਾ ਕੀ ਹੋਇਆ, ਲੜਾਈ ਕਿਵੇਂ ਹੋਈ ਹੈ?
ਲੜਾਈ ਬ੍ਰਦਰ ਜੀ, ਦਵਾਈ ਲੈਣ ਗਿਆ ਮੈਡੀਕਲ ਤੋਂ ਜੀ, ਤੇ ਉਹ ਭਰਾ ਦੀ ਜ਼ੁਬਾਨ ਰੱਬ ਦੀ, ਚੱਲ ਜੋ ਦਿੱਤੀ ਜ਼ੁਬਾਨ ਉਹ ਜੀ ਹੈਗੀ ਹੈ ਜੀ। ਤੇ ਉਹਦੇ ਮੁੰਡੇ ਨੇ ਉਹਨੂੰ ਮਤਲਬ ਕਿ ਉਵੇਂ ਉਹਨੂੰ ਉਹਦੀ ਨਕਲ ਕੀਤੀ, ਕਹਿਣ ਦਾ ਮਤਲਬ ਤੇ ਨਕਲ ਕਰਾਂਗੇ ਹੁਣ ਅਗਲਾ ਕੁਛ ਨਾ ਕੁਛ ਤਾਂ ਬੋਲੇਗਾ ਹੀ ਜੀ। ਤੇ ਉਹ ਬੋਲਿਆ ਕੁਛ ਤੇ ਉਹਨਾਂ ਦਾ ਪਿਓ ਆ ਗਿਆ ਮੈਡੀਕਲ ਵਾਲਾ, ਉਲਟਾ ਉਹਨੂੰ ਸਮਝਾਇਆ ਨਹੀਂ ਤੇ ਉਹਦੇ ਮਗਰੋਂ ਉਹਨੇ ਉਲਟਾ ਉਹਨੇ ਗਾਲ ਕੱਢੀ ਉਹਦੇ ਮੁੰਡੇ ਨੇ। ਤੇ ਇਸ ਤੋਂ ਬਾਅਦ ਅਸੀਂ ਫਿਰ ਉਹ ਮੈਨੂੰ ਬੁਲਾ ਕੇ ਲੈ ਗਿਆ ਵੀ ਇੱਦਾਂ ਕੋਈ ਗੱਲ ਹੋਈ ਹੈ। ਅਸੀਂ ਗਏ ਆ ਤੇ ਇਹਨਾਂ ਨੇ ਉੱਤੋਂ ਸਾਨੂੰ ਇੱਟਾਂ ਚਲਾਉਣੀਆਂ ਸਟਾਰਟ ਕਰਤੀਆਂ ਜੀ, ਬੁੜੀਆਂ ਸਮੇਤ। ਤੇ ਇੱਕ ਉਹ ਬਾਗੜੀਆਂ ਦੇ ਵੀ ਹੈਗੇ ਆ ਸਾਹਮਣੇ, ਉਹਨਾਂ ਦੇ ਗਾਰਮੈਂਟ ਸ਼ੋਪ ਬਣਿਆ ਹੈ ਡਾਕਟਰ ਵਿਜੇ ਦੇ ਸਾਹਮਣੇ, ਬਾਗੜੀ ਹੈਗੇ, ਉਹ ਵੀ ਸਾਰਿਆਂ ਨੇ ਇੱਟਾਂ ਚਲਾਉਣੀਆਂ ਸਟਾਰਟ ਕਰਤੀਆਂ ਸਾਡੇ ਤੇ ਬੁੜੀਆਂ ਸਮੇਤ। ਮੈਨੂੰ ਕਿਤੇ ਨਕਲ ਕਰਕੇ ਬੋਲਿਆ ਜੀ ਇੱਦਾਂ ਕੁਛ, ਕੋਈ ਬਾਅਦ ਚ ਕਹਿੰਦਾ ਗਾਲ ਕੱਢੀ ਮਗਰੋਂ ਅਸੀਂ ਜਦੋਂ ਉਹ ਵਾਪਿਸ ਆ ਰਿਹਾ ਤਾਂ।
ਬੱਚੇ ਨੇ?
ਹਾਂ, ਬੱਚੇ ਨੇ। ਤੇ ਫਿਰ ਤਾਂ ਕਰਕੇ ਉਹ ਗਰਮੀ ਗੁੱਸਾ ਕਰਕੇ ਗਿਆ ਹੈ ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਇੱਟਾਂ ਚਲਾਉਣੀ ਸਟਾਰਟ ਕਰਤੀਆਂ ਨੇ ਜੀ ਛੱਤ ਤੋਂ।
ਜੀ।
ਤੇ ਇਹ ਅਸੀਂ ਇਹ ਖੜੇ ਸੀਗੇ ਵਿਚਾਰੇ, ਇਹ ਦੇਖ ਰਹੇ ਸੀ, ਕੁਦਰਤੀ ਛੁਡਾ ਰਹੇ ਸੀਗੇ, ਇਹਨਾਂ ਦੇ ਇੱਟ ਵੱਜੀ, ਇਹਨਾਂ ਦੀ ਮਾਤਾ ਦੇ ਲੱਗੀ ਜੀ। ਬਸ ਇਹ ਸਾਨੂੰ ਇਨਸਾਫ ਚਾਹੀਦਾ। ਤੇ ਮੇਰੇ ਵੀ ਉਹਨਾਂ ਨੇ ਕੋਈ ਚੀਜ਼ ਮਾਰੀ, ਰੱਬ ਜਾਣਦਾ ਜੀ। ਇੱਥੇ ਮਾਰੀ ਹੈ ਤੇ ਇੱਕ ਬਾਥਰੂਮ ਵਾਲੀ ਜਗ੍ਹਾ ਤੇ ਮਾਰੀ ਹੈ।
ਕਿੰਨੇ ਵਜੇ ਲੜਾਈ ਹੋਈ ਹੈ?
ਇਹ ਲੜਾਈ ਇੱਕ ਤਰ੍ਹਾਂ 10, 9:30 ਦੇ ਕਰੀਬ ਦੇ ਹੈਗਾ ਸੀ ਟਾਈਮ ਜੀ।
ਇਨੋ ਨੂੰ ਲੈ ਕੇ ਲੜਾਈ ਹੋਈ ਹੈ?
ਹਾਂ, ਇਹਨੂੰ ਲੈਣ ਗਿਆ ਕਿਤੇ ਸਿਰਫ ਮਾਤਾ ਵਾਸਤੇ, ਬਸ ਆਹ ਚੀਜ਼ ਨੂੰ ਲੈ ਕੇ ਗੱਲ ਵਧੀ ਹੈ ਜੀ।
ਨਾ ਤੁਹਾਡਾ?
ਮੇਰਾ ਨਾਮ ਨੀਲਮ ਹੈ ਜੀ।
ਕੀ ਗੱਲ ਕੀ ਹੋਈ ਹੈ?
ਭਈਆ ਕੁਛ ਨਹੀਂ, ਗਲੀ 'ਚ ਮੁੰਡੇ ਦੀ ਲੜਾਈ ਹੋਈ ਸੀਗੀ। ਆਪਣੀ ਗਲੀ ਦਾ ਮੁੰਡਾ ਸੀਗਾ, ਭਰਾ ਬੰਨਿਆ ਹੋਇਆ, ਛਡਾਉਣ ਗਏ ਸੀ ਬਸ। ਉੱਤੋਂ ਉਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ।
ਕੀ ਵੱਜਾ ਕੀ ਤੁਹਾਡੇ?
ਮੈਨੂੰ ਕੁਛ ਨਹੀਂ ਪਤਾ, ਇੱਟ ਵੱਜੀ ਸ਼ਾਇਦ।
ਜੀ, ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਨੀਲਮ ਹੈ।
ਲੜਾਈ ਕਿੱਥੇ ਹੋਈ ਹੈ?
ਲੜਾਈ ਚੌਂਕ 'ਚ ਹੋਈ, 7 ਨੰਬਰ ਗਲੀ ਚੌਂਕ।
ਗੱਲ ਕੀ ਹੋਈ ਸੀ?
ਕੁਛ ਨਹੀਂ ਆ, ਮੇਰਾ ਭਰਾ ਖੜਾ, ਇਹਦੇ ਨਾਲ ਹੋਏ ਨੀ, ਮਾੜੀ ਮੋਟੀ ਗੱਲ ਹੋਈ ਏ। ਇਹਦੇ ਮਗਰ ਗਏ ਆ ਬਸ, ਉੱਤੋਂ ਉਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ ਬਿਨਾਂ ਮਤਲਬ ਦੀਆਂ।
ਤੁਹਾਡਾ?
ਸ਼ਿਵਮ।
ਕਿੱਥੇ ਦੇ ਰਹਿਣ ਵਾਲੇ ਹੋ?
ਰਾਧਾਸਵਾਮੀ ਕਲੋਨੀ, ਗਲੀ ਨੰਬਰ 6।
ਜੀ, ਕੀ ਮਾਮਲਾ ਕੀ ਹੋਇਆ?
ਮਾਮਲਾ ਲੜਾਈ ਕਿਸੇ ਹੋਰ ਦੀ ਸੀ, ਗਲੀ ਚੋਂ ਛੁਡਾਣ ਗਏ ਸੀ ਅਸੀਂ।
ਜੀ।
ਉਹਨਾਂ ਨੇ ਮੇਰੀ ਮੰਮੀ ਤੇ ਇੱਟ ਮਾਰੀ ਆ।
ਜੀ।
ਤੇ ਮੈਂ ਤਾਂ ਕਰਕੇ ਮਾਤਾ ਨੂੰ ਮਤਲਬ ਕਿ ਲੈ ਕੇ ਆਣਾ ਸੀ ਹਸਪੀਟਲ।
ਹਾਂਜੀ।
ਉਹਨਾਂ ਨਾਲ ਮੇਰੇ ਵੀ ਮਾਰੀਆਂ। ਆਹ ਗੱਲ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਜਾਇਜ਼ ਮਾਰੀਆਂ।
ਲੜਾਈ ਕਿਸ ਗੱਲ ਨੂੰ ਲੈ ਕੇ ਹੋਈ ਸੀ?
ਲੜਾਈ ਕਿਸੇ ਦੀ ਸੀਗੀ, ਅਸੀਂ ਤਾਂ ਚਲੋ ਜਾਣਕਾਰ ਸੀਗਾ, ਗਲੀ ਭਰੱਪੀ ਹੈ। ਛੁਡਾਣ ਗਏ ਆ ਇਕੱਲੇ ਵੀ ਚਲੋ ਨਾ ਲੜੋ, ਕੀ ਦਿੱਕਤ ਹੈ, ਵੀ ਨਾ ਲੜੋ। ਉਹਨਾਂ ਨੇ ਆਪਣੇ ਮੇਰੀ ਮਾਤਾ ਦੇ ਨਜਾਇਜ਼ ਮਾਰੀ, ਜਿਹੜੀ ਗੱਲ ਹੈ। ਪਹਿਲ ਉਹਨਾਂ ਵੱਲੋਂ ਸੀਗੀ। ਹੁਣ ਦੂਖ ਫਿਰ ਸਾਡੇ ਵੱਲੋਂ ਹੋਏਗੀ।
ਕੀ ਨਾਂ ਤੁਹਾਡਾ?
ਸ਼ਿਵਮ।
ਜੀ ਸਰ, ਕੀ ਨਾਂ ਤੁਹਾਡਾ?
ਅਨਿਲ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਰਾਧਾ ਕਲੋਨੀ।
ਕੀ ਮਾਮਲਾ ਕੀ ਹੋਇਆ? ਕਹਿੰਦੇ ਲੜਾਈ ਹੋਈ ਹੈ, ਤੁਸੀਂ ਬੰਦਾ ਬੁੰਦਾ ਕੁੱਟਿਆ ਕੋਈ ਜਾ ਕੇ?
ਬੰਦਾ ਕੁੱਟਿਆ ਨਹੀਂ, ਮੈਂ ਮਾਰ ਖਾਧੀ ਹੈ।
ਮਾਰ ਖਾਧੀ ਹੈ?
ਹਾਂਜੀ।
ਤੇ ਕੀ ਗੱਲ ਕੀ ਹੋਈ ਸੀ?
ਮੈਂ ਲਿਆ ਜੀ ਮੈਡੀਕਲ ਇਨੋ ਲੈਣ।
ਜੀ।
ਉਹਨੇ ਮੁੰਡੇ ਨੇ ਕੀਤੀ ਮੇਰੀ ਨਕਲ।
ਨਕਲ ਕੀਤੀ ਹੈ?
ਹਾਂਜੀ, ਮੈਂ ਉਹਦੇ ਪਿਓ ਨੂੰ ਸਮਝਾਇਆ, ਮੈਂ ਵੀਰੇ ਐਵੇਂ ਐਵੇਂ ਤੁਹਾਡਾ ਮੁੰਡਾ ਬੋਲਦਾ, ਉਹਨੂੰ ਸਮਝਾਓ। ਉਹ ਦੋਵੇਂ ਜੀ ਮੈਨੂੰ ਪੈ ਗਏ, ਉਹਦੀ ਜਨਾਨੀ ਵੀ, ਉਹਦਾ ਪਿਓ ਵੀ। ਉਹਨਾਂ ਨੇ ਮੈਨੂੰ ਮਾਰਿਆ। ਮੈਂ ਆਹ ਗੱਲ ਹੋਈ ਹੈ।
ਉਹ ਕਹਿੰਦੇ ਤੁਸੀਂ ਪਹਿਲਾਂ ਮੁੰਡੇ 'ਚ ਚਪੇੜ ਮਾਰੀ ਹੈ।
ਨਾ, ਮਾਰੀ ਨਹੀਂ, ਮੈਂ ਲੜਾਇਆ ਜ਼ਰੂਰ ਹੈ। ਮੈਂ ਐਵੇਂ ਨਹੀਂ ਆਂਦਾ। ਮੈਂ ਐਵੇਂ ਨਹੀਂ ਆਂਦਾ, ਆਹ ਗੱਲ ਹੋਈ ਹੈ। ਉਦੋਂ ਮਾਂ ਵੀ ਆਈ, ਪਿਓ ਵੀ ਆਏ, ਮੈਨੂੰ ਐਵੇਂ। ਮੈਂ ਆਹ ਗੱਲ
ਯਾਨੀ ਤੁਸੀਂ ਡਰਾਇਆ ਉਹਨੂੰ ਵੀ ਮੈਂ ਮਾਰਾਂਗਾ ਤੇਰੇ, ਮੈਂ ਨਕਲ
ਮੈਂ ਐਵੇਂ ਨਹੀਂ ਆਂਦਾ ਨਾ, ਮੈਂ ਵੱਡਾ ਹੈ। ਮੈਂ ਇਹ ਨਾ, ਮੈਂ ਇਹ ਨੇ, ਮੈਂ ਲੈ ਨੇ, ਮੈਂ ਜਾਵਾਂ।
ਕੀ ਲੈਣ ਗਏ ਸੀ?
ਇਨੋ।
ਇਨੋ।
ਹਾਂਜੀ।
ਜੀ।
ਮੈਂ ਆਹ ਮਾਮਲਾ ਹੋਇਆ ਮੈਂ। ਉਹ ਦੋਵੇਂ ਜੀ ਮੈਨੂੰ ਐਵੇਂ ਨੇ। ਉਹ ਆਵੇ ਇਹ ਬੰਦੇ। ਉਹ ਇਹ ਲੈਣ, ਇਹ ਲੈ ਇਹਨਾਂ ਨੇ ਆਮ ਨਾਲ। ਉਹਨਾਂ ਇੱਕ ਬੰਦੇ ਨੇ, ਉਹਨਾਂ ਨੇ ਮੈਂ ਨਹੀਂ ਮੰਨਦਾ, ਨਾਮ ਲੈ ਆਤਾ, ਇਹ ਨਹੀਂ ਮੰਨਿਆ। ਮੈਂ ਆਹ ਹੋਣਾ।
ਉਹ ਕਹਿੰਦਾ ਨਸ਼ਾ ਕੀਤਾ, ਕੋਈ ਚਿੱਟਾ ਲਾਇਆ ਸੀ, ਕੋਈ ਫਲਾਣਾ ਲਾਇਆ।
ਮੈਂ ਨਹੀਂ ਲਾ ਲਓ, ਆਪਾਂ ਉਹਨੇ ਲਾਇਆ, ਨਹੀਂ ਲਾਇਆ ਹੋਵੇ। ਤੇ ਇਹਨਾਂ ਨੂੰ ਮੈਂ ਆ ਲਾਇਆ ਵੀ ਹੋਵੇ। ਮੈਂ ਨਹੀਂ ਲਾਉਣਾ, ਲਾ ਲਓ।
ਤੁਸੀਂ ਕਿੱਥੇ ਰਹਿੰਦੇ ਹੋ?
ਰਾਧਾ ਕਲੋਨੀ।
ਤੁਸੀਂ ਵੀ ਰਾਧਾ ਸਵਾਮੀ ਕਲੋਨੀ?
ਹਾਂਜੀ, 6 ਨੰਬਰ ਗਲੀ।
6 ਨੰਬਰ ਗਲੀ?
ਹਾਂਜੀ।
ਤੇ ਇਹ 7 ਨੰਬਰ ਗਲੀ 'ਚ?
ਹਾਂਜੀ, 8 ਨੰਬਰ ਗਲੀ, ਨੁੱਕਰ ਤੇ ਮੈਡੀਕਲ ਹੈ।
ਨੁੱਕਰ ਤੇ ਮੈਡੀਕਲ।
ਹਾਂਜੀ।
ਜੀ। ਇਹ ਤੁਸੀਂ ਹੁਣ ਜਿਵੇਂ ਬੋਲਦੇ ਪਏ ਹੋ, ਇਹ ਬਚਪਨ ਤੋਂ ਬੋਲਦੇ ਹੋ ਕਿ ਹੁਣ ਵੀ?
ਬਚਪਨ ਤੋਂ।
ਡਰਾਮੇ ਤਾਂ ਨਹੀਂ ਕਰਦੇ ਕਦੇ?
ਨਹੀਂ, ਨਹੀਂ, ਡਰਾਮੇ ਬਚਪਨ ਤੋਂ, ਪੂਰੇ ਹਿੰਦੁਸਤਾਨ, ਪੂਰੇ ਸ਼ਹਿਰ ਨੂੰ ਪਤਾ ਮੇਰੀ ਆਵਾਜ਼ ਐਵੇਂ ਨਹੀਂ।
ਉਹਨਾਂ ਦੇ ਬੱਚੇ ਦੀ ਆਵਾਜ਼ ਵੀ ਐਵੇਂ ਹੀ ਹੈ?
ਨਹੀਂ, ਐਵੇਂ ਨਹੀਂ, ਉਹਨੇ ਡਰਾਮਾ ਕੀਤਾ ਹੈ। ਮੈਂ ਨਹੀਂ, ਪਹਿਲੀ ਵਾਰ ਲਿਆ। ਆਪਾਂ ਨੇ ਨਹੀਂ, ਉਹਨੇ ਮੈਂ ਨਹੀਂ ਪਹਿਲੀ ਵਾਰ ਲਿਆ। ਮੈਂ ਉਹਨੂੰ ਚੀਜ਼ ਮੰਗੀ ਇਨੋ, ਉਹਨੇ ਉਹ ਮੇਰੇ ਨਾਲ ਬੋਲਦਾ ਹੋਵੇ, ਮੈਨੂੰ ਨਹੀਂ ਪਤਾ।
ਕੀ ਨਾਂ ਹੈ ਤੁਹਾਡਾ ਨਾਂ?
ਅਨਿਲ ਕੁਮਾਰ।
ਅਨਿਲ ਕੁਮਾਰ।
ਅਨਿਲ।
ਅਨੀਪ?
ਸੰਦੀਪ।
ਸੰਦੀਪ।
ਹਾਂਜੀ।
ਠੀਕ ਹੈ। ਤੇ ਹੁਣ ਪੁਲਿਸ ਆਈ ਸੀ ਉਹਦੇ?
ਹਾਂਜੀ।
ਜੀ, ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਆਪਣੇ ਬੰਦੇ ਵੱਜੇ ਨੇ, ਇਨਸਾਫ਼ ਦਿੱਤਾ ਜਾਵੇ ਬਸ।
ਕਿੰਨੇ ਬੰਦੇ ਦੇ ਵੱਜੀਆਂ ਸੱਟਾਂ?
ਇੱਕ ਲੇਡੀ ਹੈਗੀ ਏ, ਦੋ, ਇੱਕ ਮੇਰਾ ਭਰਾ ਹੈ, ਇੱਕ ਬੰਦੇ ਦਾ ਮੁੰਡਾ ਹੋਇਆ ਹੈ। ਉਹਨਾਂ ਉਹ ਜ਼ੋਰ ਨਹੀਂ ਹੈਗਾ। ਉਹ ਮੈਂ ਲੈਣ ਆਏ ਮੈਨੂੰ, ਉਹਨਾਂ ਨੂੰ ਉਹ ਇੱਟਾਂ ਮਾਰੀਆਂ ਨੇ ਉਹ।
ਉਹ ਕਹਿੰਦੇ ਵੀ ਤੁਸੀਂ ਇੱਟਾਂ ਮਾਰੀਆਂ ਨੇ।
ਜਦੋਂ ਉਹਨਾਂ ਨੇ ਮਾਰੀਆਂ, ਨਹੀਂ ਮਾਰੀਆਂ, ਅਸੀਂ ਭੱਜ ਗਏ। ਜਦੋਂ ਉਹਨਾਂ ਨੇ ਉਹ ਮਾਰੀਆਂ ਨੇ, ਅਸੀਂ ਭੱਜ ਗਏ। ਜਦੋਂ ਉਹਨਾਂ ਨੇ ਆ ਮਾਰੀਆਂ ਨੇ, ਅਸੀਂ ਨਹੀਂ, ਉਹਨੇ ਮਾਰੀਆਂ ਉਹਨੇ।
ਜੀ।
ਮੈਂ ਆ ਮਾਰੀਆਂ ਨੇ।
ਜੀ।
ਉਹਨਾਂ ਨੇ ਮੁੰਡੇ ਨੇ ਮਾਰੀਆਂ ਨੇ, ਨਸ਼ਾ ਲੈਣ ਆਏ, ਇਹਨਾਂ ਨੂੰ ਐਪਸੂਲ ਵੇਚਦੇ ਨੇ, ਇਹਨਾਂ ਮੈਡੀਕਲ ਜਾ ਕੇ, ਇਹਨਾਂ ਨੇ ਮੈਡੀਕਲ ਤੋਂ ਨਸ਼ੇ ਐਪਸੂਲ ਬਰਾਮਦ ਹੋਏ ਨੇ।
ਨਸ਼ੇ ਦੇ?
ਕੈਪਸੂਲ।
ਕੈਪਸੂਲ?
ਹਾਂਜੀ, ਬਰਾਮਦ ਹੋਏ ਨੇ, ਇਹ ਨਸ਼ਾ ਵੇਚਦੇ ਨੇ।
ਨਸ਼ਾ ਵੇਚਦੇ?
ਹਾਂਜੀ, ਇਹ
ਉਹ ਕਹਿੰਦੇ ਵੀ ਨਸ਼ਾ ਤੁਸੀਂ ਕਰਦੇ ਹੋ।
ਆਪਣਾ ਮੈਡੀਕਲ ਕਰਾ ਲਓ। ਆਪਣੇ ਮੈਡੀਕਲ ਨਸ਼ਾ ਨਿਕਲ ਜਾਵੇ। ਇਹਨੇ ਆਪਣੇ ਇਹਨੂੰ ਹੋਵੇ ਨਾ।
ਜੀ ਡਾਕਟਰ ਸਾਹਿਬ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਨਿਖਿਲ ਹੈ ਜੀ।
ਜੀ।
ਸਿਵਲ ਹਸਪੀਟਲ ਫਾਜ਼ਿਲਕਾ ਤੋਂ ਬੋਲ ਰਿਹਾ।
ਜੀ ਸਰ, ਕੀ ਮਾਮਲਾ ਕੀ ਹੋਇਆ ਹੈ?
ਰਾਧਾ ਸੁਆਮੀ ਕਲੋਨੀ 'ਚ ਲੜਾਈ ਝਗੜੇ ਹੋਏ ਸੀ ਤੇ ਕਾਫੀ ਗੰਭੀਰ ਸੱਟਾਂ ਹੈਗੀਆਂ ਸੀ ਉਹਨਾਂ ਸਾਰਿਆਂ ਦੀ।
ਜੀ, ਇਲਾਜ ਚੱਲ ਰਿਹਾ ਜੀ?
ਹਾਂਜੀ, ਹਾਂਜੀ, ਚੱਲ ਰਿਹਾ ਜੀ।
ਕੋਈ ਰੈਫਰ ਵੀ ਕੀਤੇ ਗਏ ਆ?
ਜਿਨ੍ਹਾਂ ਦੇ ਕਾਫੀ ਗੰਭੀਰ ਸੱਟਾਂ ਹੈਗੀਆਂ ਸਿਰ 'ਚ, ਉਹਨਾਂ ਨੂੰ ਕੀਤਾ ਗਿਆ ਜੀ।
ਠੀਕ ਹੈ। ਤੇ ਇਹ ਕਹਿੰਦੇ ਵੀ ਇੱਥੇ ਕੋਈ ਪੁਲਿਸ ਵੀ ਆਈ ਸੀ?
ਹਾਂਜੀ, ਹਾਂਜੀ, ਇੱਥੇ ਜੀ ਪੂਰੀ ਹੈਗੀ ਸਾਡੇ ਕੋਲ ਪੁਲਿਸ, ਮੌਕੇ ਤੇ ਮੌਜੂਦ ਹੋ ਚੁੱਕੇ ਸੀਗੇ।
ਸਿਕਿਉਰਿਟੀ ਪੂਰੀ ਹੈ ਯਾਨੀ ਕਿ?
ਹਾਂਜੀ, ਹਾਂਜੀ।
ਕੋਈ ਜਿਵੇਂ ਲੜਾਈ ਝਗੜਾ ਹੋ ਜਾਂਦਾ, ਕਹਿੰਦੇ PCR ਵੀ ਸੀ, ਹੋਰ ਵੀ ਮੌਕੇ ਤੇ ਪੁਲਿਸ ਮੌਜੂਦ ਹੈ, ਤਾਂ ਇਸ ਤਰ੍ਹਾਂ ਦੀ ਕੋਈ ਹੈਗੀ ਸੀ ਇੱਥੇ ਗੱਲਬਾਤ ਪਹਿਲਾਂ?
ਨਹੀਂ ਨਹੀਂ ਜੀ, ਮੌਕੇ ਤੇ ਪੁਲਿਸ ਆ ਗਈ ਸੀਗੀ, ਕੋਈ ਐਦਾਂ ਦਾ ਨਹੀਂ ਹੋਇਆ ਜੀ।
ਇਲਾਜ ਚੱਲ ਰਿਹਾ ਹੁਣ ਮਰੀਜ਼ਾਂ ਦਾ?
ਹਾਂਜੀ, ਹਾਂਜੀ, ਬਿਲਕੁਲ ਜੀ।
ਕੀ ਨਾਂ ਸਰ ਤੁਹਾਡਾ?
ਡਾਕਟਰ ਨਿਖਿਲ।
ਕੀ ਨਾਂ ਤੁਹਾਡਾ?
ASI Kulwant Singh sir.
ਜੀ ਸਰ, ਕੀ ਗੱਲ ਕੀ ਹੋਈ ਹੈ?
ਇਹ ਸਰ ਲੜਾਈ ਝਗੜਾ ਕਰਕੇ ਆਏ, ਕੋਈ ਦੱਸਦੇ ਰਾਧਾ ਸੁਆਮੀ ਕਲੋਨੀ ਦੇ ਹੈਗੇ ਬੰਦੇ ਜੀ ਇਹ।
ਜੀ।
ਤੇ ਮੈਂ ਆਪਣੀ ਡਿਊਟੀ ਤੇ ਤੈਨਾਤ ਸੀਗਾ, ਇੱਥੇ ਬੈਠਾ ਸੀਗਾ। ਇੱਥੇ ਆਏ ਡਾਕਟਰ ਸਾਹਿਬ, ਆਉਂਦੇ ਸਾਰ ਇਲਾਜ ਕਰਤਾ ਸ਼ੁਰੂ ਕਰਤਾ ਜੀ ਇਹਨਾਂ ਦਾ।
ਜੀ, ਤੁਹਾਡੀ ਡਿਊਟੀ ਲੱਗੀ ਹੈ?
ਹਾਂ, ਮੇਰੀ ਪੱਕੀ ਡਿਊਟੀ ਇੱਥੇ ਸਰ।
Civil hospital?
ਹਾਂਜੀ, ਮੇਰੀ ਪੱਕੀ ਡਿਊਟੀ ਇੱਥੇ।
ਨਾਈਟ ਡਿਊਟੀ ਤੁਹਾਡੀ ਲੱਗੀ ਹੈ?
ਹਾਂ, ਨਾਈਟ ਡਿਊਟੀ।
ਸਿਕਿਉਰਿਟੀ ਵਾਸਤੇ?
ਹਾਂ, ਹਾਂ, ਮੈਂ ਸਿਕਿਉਰਿਟੀ, ਡਾਕਟਰ ਸਾਹਿਬ ਦੀ ਸਿਕਿਉਰਿਟੀ ਵਾਸਤੇ।
ਜੀ, ਤੇ ਇੱਥੇ ਕਿੰਨੇ ਕੁ ਬੰਦੇ ਜਿਹੜੇ ਘਾਇਲ ਹੋਏ ਆ?
ਕੱਲ੍ਹ ਪੰਜ ਕਿ ਛੇ ਬੰਦੇ ਹੈਗੇ ਜੀ।
ਜੀ, ਤਾਂ ਹੁਣ ਠੀਕ ਹੈ? ਉੱਥੇ ਕੋਈ ਲੜਾਈ ਝਗੜੇ ਦਾ ਹੈਗਾ ਕੋਈ ਇਸ ਤਰ੍ਹਾਂ ਲੱਗਦਾ ਕੋਈ ਹੋਏ?
ਉਹ ਇਕੱਠੇ ਕੁੱਠੇ ਹੋਏ ਫਿਰਦੇ ਨੇ, ਫਿਰ ਬਾਹਰ ਬੂਹਰ ਕੱਢ ਭਜਾਇਆ ਸਾਰਿਆਂ ਨੂੰ ਜੀ।
PCR ਵੀ ਆਈ ਇੱਥੇ?
ਹਾਂ, PCR ਵੀ ਆਈ ਸਰ।
ਜੀ, ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ASI Kulwant Singh sir.